ਹੈਲੋ ਸਟੂਡੈਂਟ, welcome ਆ ਤੁਹਾਡਾ ਸਾਡੇ YouTube channel general knowledge ਤੇ। ਜੇਕਰ ਤੁਸੀਂ ਵੀ ਪੰਜਾਬ ਪੁਲਿਸ ਦੇ ਐਗਜ਼ਾਮ ਦੀ ਤਿਆਰੀ ਕਰ ਰਹੇ ਹੋ, ਤਾਂ ਅੱਜ ਅਸੀਂ ਤੁਹਾਡੇ ਲਈ ਕੁਝ ਜ਼ਰੂਰੀ ਕੁਐਸਚਨ ਆਨਸਰ ਲੈ ਕੇ ਆਏ ਹਾਂ, ਜੋ ਕਿ ਤੁਹਾਨੂੰ ਪੇਪਰ ਵਿੱਚ ਦੇਖਣ ਨੂੰ ਮਿਲਣਗੇ। ਹਾਂਜੀ, ਆਪਣਾ ਫਰਸਟ ਕੁਐਸਚਨ ਹੈ ਜੀ, ਪੰਜਾਬ ਦੇ ਕਿਹੜੇ ਜ਼ਿਲ੍ਹੇ ਦਾ ਬਾਲਗ ਲਿੰਗ ਅਨੁਪਾਤ ਸਭ ਤੋਂ ਵੱਧ ਹੈ? ਪੰਜਾਬ ਦੇ ਨਵਾਂ ਸ਼ਹਿਰ ਜ਼ਿਲ੍ਹੇ ਦਾ ਬਾਲਗ ਲਿੰਗ ਅਨੁਪਾਤ ਸਭ ਤੋਂ ਵੱਧ ਹੈ ਜੀ। ਸੈਕਿੰਡ ਕੁਐਸਚਨ ਹੈ ਜੀ ਆਪਣਾ, ਗੁਰੂ ਰਵਿਦਾਸ ਆਯੁਰਵੈਦਿਕ ਯੂਨੀਵਰਸਿਟੀ ਕਿੱਥੇ ਸਥਿਤ ਹੈ? ਆਪਣਾ ਆਨਸਰ ਹੈ ਜੀ ਹੁਸ਼ਿਆਰਪੁਰ ਵਿੱਚ। ਥਰਡ ਕੁਐਸਚਨ ਹੈ ਜੀ ਆਪਣਾ, ਮੁੱਖ ਤੌਰ ਤੇ ਪੰਜਾਬ ਦੀ ਖੇਤਰੀ ਵੰਡ ਕਿੰਨੇ ਪ੍ਰਕਾਰ ਦੀ ਹੈ? ਆਨਸਰ ਹੈ ਇਹਦਾ ਤਿੰਨ ਪ੍ਰਕਾਰ ਦੀ। ਫੋਰਥ ਕੁਐਸਚਨ ਹੈ ਜੀ ਆਪਣਾ, ਤ੍ਰਿਮਾਵ ਦੇ ਸਮੂਹ ਵਿੱਚ ਕਿਹੜਾ ਦਰਿਆ ਨਹੀਂ ਆਉਂਦਾ? ਬਿਆਸ ਦਰਿਆ ਤ੍ਰਿਮਾਵ ਦੇ ਸਮੂਹ ਵਿੱਚ ਨਹੀਂ ਆਉਂਦਾ। ਫਿਫਥ ਕੁਐਸਚਨ ਹੈ ਜੀ, ਗੋਬਿੰਦਗੜ੍ਹ ਕਿਲ੍ਹਾ ਕਿੱਥੇ ਹੈ? ਆਨਸਰ ਹੈ ਆਪਣਾ ਅੰਮ੍ਰਿਤਸਰ ਸ਼ਹਿਰ ਵਿੱਚ। ਸਿਕਸਥ ਕੁਐਸਚਨ ਹੈ ਜੀ ਆਪਣਾ, ਕਿਹੜੀ ਲੜਾਈ ਵਿੱਚ ਬੰਦਾ ਸਿੰਘ ਬਹਾਦਰ ਨੇ ਵਜ਼ੀਰ ਖਾਨ ਨੂੰ ਮਾਰਿਆ ਸੀ? ਗੁਰਦਾਸ ਨੰਗਲ ਦੀ ਲੜਾਈ ਵਿੱਚ ਬੰਦਾ ਸਿੰਘ ਬਹਾਦਰ ਨੇ ਵਜ਼ੀਰ ਖਾਨ ਨੂੰ ਮਾਰਿਆ ਸੀ। ਬਹੁਤ ਜ਼ਰੂਰੀ ਕੁਐਸਚਨ ਹੈ ਜੀ। ਸੈਵਨਥ ਕੁਐਸਚਨ ਹੈ ਜੀ, ਪੰਜਾਬੀ ਦੀ ਸਭ ਤੋਂ ਪਹਿਲੀ ਪੰਜਾਬੀ ਫਿਲਮ ਕਿਹੜੀ ਸੀ? ਆਨਸਰ ਹੈ ਜੀ ਆਪਣਾ ਸ਼ੀਲਾ। ਆਪਣਾ ਏਟਥ ਕੁਐਸਚਨ ਹੈ ਜੀ, ਪੰਜਾਬ ਦੀ ਲਗਭਗ ਕਿੰਨੀ ਭੂਮੀ ਖੇਤੀ ਦੇ ਅਧੀਨ ਹੈ? ਆਨਸਰ ਹੈ ਜੀ ਪਚਾਸੀ ਪਰਸੈਂਟ ਭੂਮੀ ਖੇਤੀ ਦੇ ਅਧੀਨ ਹੈ। ਨਾਈਨਥ ਕੁਐਸਚਨ ਹੈ ਜੀ, ਪੰਜਾਬ ਦੇ ਕਿਹੜੇ ਜ਼ਿਲ੍ਹੇ ਦੀ ਪੇਂਡੂ ਆਬਾਦੀ ਸਭ ਤੋਂ ਵੱਧ ਹੈ? ਆਨਸਰ ਹੈ ਜੀ ਪੰਜਾਬ ਦੇ ਤਰਨਤਾਰਨ ਜ਼ਿਲ੍ਹੇ ਦੀ ਪੇਂਡੂ ਆਬਾਦੀ ਸਭ ਤੋਂ ਵੱਧ ਹੈ। ਲਾਸਟ ਕੁਐਸਚਨ ਹੈ ਜੀ ਆਪਣਾ, ਸਭ ਤੋਂ ਪਹਿਲਾਂ ਹੀਰ ਦਾ ਕਿੱਸਾ ਕਿਸ ਨੇ ਲਿਖਿਆ ਸੀ? ਬਹੁਤ ਹੀ ਇੰਪੋਰਟੈਂਟ ਕੁਐਸਚਨ ਹੈ ਜੀ। ਸਭ ਤੋਂ ਪਹਿਲਾਂ ਹੀਰ ਦਾ ਕਿੱਸਾ ਦਮੋਦਰ ਨੇ ਲਿਖਿਆ ਸੀ। ਐਦਾਂ ਦੀਆਂ ਹੋਰ ਵੀਡੀਓਜ਼ ਦੇਖਣ ਦੇ ਲਈ ਚੈਨਲ ਨੂੰ ਕਰੋ ਸਬਸਕ੍ਰਾਈਬ, ਵੀਡੀਓ ਨੂੰ ਕਰੋ ਲਾਈਕ ਤੇ ਸ਼ੇਅਰ। Thanks.